ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, B S N L ਦਾ ਵੱਡਾ ਐਲਾਨ, ਲਾਂਚ ਕੀਤਾ ਸਭ ਤੋਂ ਸਸਤਾ ਪਲਾਨ, Jio Airtel ਹੋਵੇਗੀ ਬੰਦ, ਅੰਬਾਨੀਆਂ ਨੂੰ ਟੱਕਰ ਦੇ ਰਿਹਾ ਟਾਟਾ। ਕੀ ਆ ਪੂਰੀ ਅਪਡੇਟ? ਔਰ ਅੱਜ ਦੀ ਜੋ ਵੱਡੀ ਅਪਡੇਟ B S N L ਨੂੰ ਲੈ ਕੇ ਜਾਰੀ ਕਰ ਰਹੇ ਹਾਂ, ਇਹ ਅਪਡੇਟ ਜਿਵੇਂ ਕਿ ਆਪ ਸਭ ਜਾਣਦੇ ਹੀ ਹੋ, ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ Airtel ਅਤੇ Jio ਸਭ ਤੋਂ ਵੱਡਾ ਨੈਟਵਰਕ ਜੋ five G ਇਸ ਟਾਈਮ ਚੱਲ ਰਿਹਾ ਸੀ ਅਤੇ ਇਸ ਦੌਰਾਨ ਹੁਣ ਅਚਾਨਕ ਹੀ Jio ਅਤੇ Airtel ਨੇ ਆਪਣੇ ਰੀਚਾਰਜ ਪਲਾਨ ਨੂੰ ਵਧਾ ਦਿੱਤਾ ਸੀ, ਜਿਸ ਕਰਕੇ ਹੁਣ ਮਜਬੂਰਨ ਲੋਕਾਂ ਨੂੰ ਇਹਨਾਂ ਦੇ ਰੀਚਾਰਜ ਕਰਾਉਣੇ ਪੈ ਰਹੇ ਸੀ। ਲੇਕਿਨ ਹੁਣ ਇਸ ਚੀਜ਼ ਦਾ ਫਾਇਦਾ ਚੱਕਦੇ ਹੋਏ ਟਾਟਾ ਨੇ ਆਪਣਾ ਹੱਥ B S N L ਨਾਲ ਮਿਲਾਇਆ ਅਤੇ ਉਹਨਾਂ ਨੇ ਨਵੇਂ ਪਲਾਨ, ਨਵਾਂ ਨੈਟਵਰਕ ਸ਼ੁਰੂ ਕਰ ਦਿੱਤਾ ਹੈ, ਜੋ ਕਿ ਪੂਰੇ ਭਾਰਤ ਦੇ ਵਿੱਚ ਬਹੁਤ ਜਲਦ ਇੱਕ ਵੱਡਾ ਨੈਟਵਰਕ, five G network ਅਤੇ ਸਭ ਤੋਂ ਸਸਤਾ ਨੈਟਵਰਕ ਬਣਨ ਜਾ ਰਿਹਾ ਹੈ, ਜਿਸ ਦੇ ਬਾਰੇ ਇੱਕ ਵੱਡਾ ਖੁਲਾਸਾ ਅੱਜ ਦੀ ਇਸ ਨਿਊਜ਼ ਵਿੱਚ ਤੁਹਾਡੇ ਨਾਲ ਕਰ ਰਹੇ ਹਾਂ। ਕੀ ਆ ਪੂਰੀ ਅਪਡੇਟ? ਅਗਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਕਿ B S N L ਬਾਰੇ ਸਾਰੀ ਅਪਡੇਟ ਤੁਹਾਨੂੰ ਇਸ ਚੈਨਲ ਤੇ ਮਿਲ ਸਕਣਗੀਆਂ। B S N L ਨੇ ਲਾਂਚ ਕੀਤਾ ਸਭ ਤੋਂ ਸਸਤਾ ਪਲਾਨ, ਇੱਕ ਸਾਲ ਲਈ ਰੋਜ਼ਾਨਾ ਅਨਲਿਮਟਿਡ ਕਾਲਿੰਗ, ਦੋ G B data. Private ਕੰਪਨੀਆਂ ਨੇ ਹਾਲ ਹੀ ਵਿੱਚ ਆਪਣੇ ਰੀਚਾਰਜ ਪਲਾਨ ਨੂੰ ਪੱਚੀ ਫੀਸਦ ਮਹਿੰਗਾ ਕਰ ਦਿੱਤਾ ਹੈ। ਉਸ ਤੋਂ ਬਾਅਦ ਲੋਕਾਂ ਨੂੰ B S N L ਯਾਦ ਆਈ। B S N L ਵੀ ਉਦੋਂ ਨੀਂਦ ਵਿੱਚ ਜਾਗਿਆ ਜਦੋਂ ਪ੍ਰਾਈਵੇਟ ਕੰਪਨੀ ਨੇ ਪਲਾਨ ਮਹਿੰਗੇ ਕਰ ਦਿੱਤੇ। B S N L ਵੱਲੋਂ ਲਗਾਤਾਰ ਨਵੇਂ ਪਲਾਨ ਪੇਸ਼ ਕੀਤੇ ਜਾ ਰਹੇ ਹਨ। four G ਨੂੰ ਵੀ ਜੰਗੀ ਪੱਧਰ ਉੱਤੇ ਲਾਂਚ ਕਰਨ ਦੀ ਤਿਆਰੀਆਂ ਚੱਲ ਰਹੀਆਂ ਹਨ। ਪ੍ਰਾਈਵੇਟ ਕੰਪਨੀਆਂ ਨਾਲ ਮੁਲਾਕਾਤ ਕਰਨ ਲਈ B S N L ਨੇ ਇੱਕ ਸਸਤਾ ਪਲਾਨ ਲਾਂਚ ਕੀਤਾ ਹੈ। ਕਿਸੇ ਵੀ ਪ੍ਰਾਈਵੇਟ ਕੰਪਨੀ ਕੋਲ ਇੰਨਾ ਸਸਤਾ ਪਲਾਨ ਨਹੀਂ ਹੈ। ਆਓ ਜਾਣਦੇ ਹਾਂ B S N L ਦੇ ਇਸ ਪਲਾਨ ਬਾਰੇ। B S N L ਨੇ ਤੇਈ ਸੌ ਨੜਿਨਵੇਂ ਰੁਪਏ ਦਾ ਪਲਾਨ ਲਾਂਚ ਕੀਤਾ ਹੈ। B S N L ਨੇ ਤੇਈ ਸੌ ਨੜਿਨਵੇਂ ਰੁਪਏ ਦਾ ਪਲਾਨ ਲਾਂਚ ਕੀਤਾ ਹੈ, ਜਿਸ ਵਿੱਚ ਵੈਧ ਤਿੰਨ ਸੌ ਪੈਂਹਠ ਦਿਨ ਦੀ ਹੈ। ਜੇਕਰ ਦੇਖਿਆ ਜਾਵੇ ਤਾਂ ਤੁਹਾਡਾ ਰੀਚਾਰਜ ਹਰ ਮਹੀਨੇ ਸਿਰਫ ਦੋ ਸੌ ਰੁਪਏ ਖਰਚ ਕਰਨੇ ਪੈਣਗੇ। ਇਸ ਪਲਾਨ ਨਾਲ ਤੁਹਾਨੂੰ ਪ੍ਰਤੀ ਦਿਨ ਸੌ S M S ਅਤੇ ਦੋ G B data high speed ਪ੍ਰਤੀ ਦਿਨ ਮਿਲੇਗਾ। ਇਸ ਤੋਂ ਇਲਾਵਾ B S N L ਨੇ ਇਸ ਪਲਾਨ ਦਾ ਅਨਲਿਮਟਿਡ ਕਾਲਿੰਗ ਵੀ ਮਿਲੇਗੀ, ਜੋ ਕਿ ਸਾਰੇ ਨੈਟਵਰਕ ਲਈ ਹੋਵੇਗੀ। ਇਸ ਪਲਾਨ ਵਿੱਚ ਜ਼ਿੰਕ ਮਿਊਜ਼ਿਕ ਐਪ ਵੀ ਸਮਰਪਿਤ ਹੋਣਗੇ। B S N L music, Hardy game ਆਦਿ ਦੀ ਸਬਸਕ੍ਰਿਪਸ਼ਨ ਵੀ ਉਪਲਬਧ ਹੋਵੇਗੀ। ਕੰਪਨੀ ਐਮ ਐਨ ਪੀ ਲਈ ਵੀ ਲਗਾਤਾਰ ਅਪੀਲ ਕਰ ਰਹੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਐਮ ਐਨ ਪੀ ਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਪਹਿਲਾਂ Airtel ਜਾਂ ਫਿਰ ਆਈਡੀਆ ਜਾਂ ਫਿਰ Jio ਦੀ ਸਿਮ ਚਲਾ ਰਹੇ ਹੋ, ਜਦੋਂ ਤੁਸੀਂ ਐਮ ਐਨ ਪੀ ਕਰਕੇ ਆਪਣੀ ਸਿਮ ਨੂੰ port ਕਰਕੇ B S N L ਵਿੱਚ ਇਸ ਨੂੰ ਲੌਗਇਨ ਕਰੋਗੇ, ਇਸ ਨੂੰ ਚਲਾਓਗੇ, ਤਾਂ ਤੁਹਾਡੀ ਸਿਮ ਐਮ ਐਨ ਪੀ ਹੋ ਜਾਵੇਗੀ। ਇਸ ਦੇ ਨਾਲ ਤੁਹਾਨੂੰ B S N L ਵੱਲੋਂ ਬਹੁਤ ਵਧੀਆ ਆਫਰ ਦਿੱਤੇ ਜਾ ਰਹੇ ਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ B S N L ਕਾਫੀ ਹੱਦ ਨਾਲ ਅੱਗੇ ਵੱਧ ਰਿਹਾ ਗਾ ਔਰ ਰੋਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਬਾਕੀ ਕੰਪਨੀਆਂ ਨੂੰ ਛੱਡ ਕੇ B S N L ਨਾਲ ਜੁੜ ਰਹੇ ਆ ਅਤੇ ਇਹਨਾਂ ਦੇ ਅਨਲਿਮਟਿਡ ਕਾਲਿੰਗ ਅਤੇ ਸਸਤੇ ਪਲਾਨਾਂ ਦਾ ਲਾਭ ਉਠਾ ਰਹੇ ਆ। ਤੁਸੀਂ ਵੀ ਇਸ ਦਾ ਲਾਭ ਉਠਾ ਸਕਦੇ ਹੋ। ਇਸ ਦੇ ਸੰਬੰਧੀ ਇੱਕ ਨੈਕਸਟ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿੰਨਾ ਖਰਚਾ ਆਉਂਦਾ ਹੈ ਹਰ ਮਹੀਨੇ ਤੁਹਾਨੂੰ ਅਗਰ ਤੁਸੀਂ ਸਿਮ ਨੂੰ port ਕਰਕੇ B S N L ਵਿੱਚ ਲਾਗੂ ਕਰਦੇ ਹੋ ਤਾਂ। ਔਰ ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਤਾਜ਼ੀ ਨੌਕਰੀ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।